ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇ ਨਾਮ ਕਰ ਆਪਣੇ ਚੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਸ ਕੋ ਹਰ ਪ੍ਰਭ ਮਨ ਚਿਤ ਆਵੈ, ਸੋ ਸੰਤ ਸੁਹੇਲਾ ਨਹੀਂ ਡੁਲਾਵੈ। ਜਿਸ ਪ੍ਰਭ ਆਪਣਾ ਕਿਰਪਾ ਕਰੈ, ਸੋ ਸੇਵਕ ਕੋ ਕਿਸ ਤੇ ਡਰੈ। ਜੈਸਾ ਸਾ ਤੈਸਾ ਦ੍ਰਿਸ਼ਟਾਇਆ, ਆਪਣੇ ਕਾਰਜ ਮੈਂ ਆਪ ਸਮਾਇਆ। ਸੋਧਤ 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 ਸੀਝਿਆ, ਗੁਰ ਪ੍ਰਸਾਦ ਤਤ ਸਭ ਬੂਝਿਆ। ਜਬ ਦੇਖੋ ਤਬ ਸਭ ਕਿਛ ਮੂਲ, ਨਾਨਕ ਸੋ ਸੂਖਮ ਸੋਈ ਅਸਥੂਲ। ਜਬ ਦੇਖੋ ਤਬ ਸਭ ਕਿਛ ਮੂਲ, ਨਾਨਕ ਸੋ ਸੂਖਮ ਸੋਈ ਅਸਥੂਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਆਪ ਜੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਪਵਿੱਤਰ ਗੁਰਬਾਣੀ ਦੀ ਵਿਚਾਰ ਕਰਦੇ ਹੋਏ ਆਪਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਤੇ ਪਹੁੰਚੇ ਹਾਂ। ਅੱਜ ਆਪ ਜੀ ਨੇ 14ਵੀਂ ਅਸ਼ਟਪਦੀ ਦਾ ਪੰਜਵੇਂ ਪਦੇ ਦਾ ਪਾਠ ਸਰਵਣ ਕੀਤਾ ਹੈ। ਇਸ ਪੰਜਵੇਂ ਪਦੇ ਰਾਹੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਦੇ ਹਨ, ਆਓ ਸਾਂਝ ਕਰੀਏ। ਸ਼ਬਦ ਨਾਲ ਜੁੜਨਾ ਕਰੀਏ ਜੀ। ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਸ ਕੋ ਹਰਿ ਪ੍ਰਭ ਮਨ ਚਿਤ ਆਵੈ, ਸੋ ਸੰਤ ਸੁਹੇਲਾ ਨਹੀਂ ਡੁਲਾਵੈ। ਵਾਹਿਗੁਰੂ। ਇਹ ਪਵਿੱਤਰ ਬਚਨ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਹਨ। 14ਵੀਂ ਅਸ਼ਟਪਦੀ ਰਾਹੀਂ ਸਤਿਗੁਰੂ ਮਨੁੱਖ ਨੂੰ ਆਪਣੀਆਂ ਚਲਾਕੀਆਂ, ਚਤੁਰਾਈਆਂ, ਸਿਆਣਪਾਂ ਛੱਡ ਕੇ ਪਰਮੇਸ਼ਰ ਦੇ ਜਾਪ ਨਾਲ ਜੋੜਨ ਦਾ ਉਪਦੇਸ਼ ਬਖਸ਼ਦੇ ਹਨ। ਪਾਤਸ਼ਾਹ ਜੀ ਅੱਗੇ ਪੰਜਵੇਂ ਪਦੇ ਵਿੱਚ ਕਹਿ ਰਹੇ ਹਨ ਕਿ ਜਿਹੜੇ ਪਰਮੇਸ਼ਰ ਦਾ ਜਾਪ ਕਰਦੇ ਹਨ, ਜਿਨ੍ਹਾਂ ਨੂੰ ਹਰੀ ਪ੍ਰਭੂ ਪਰਮੇਸ਼ਰ ਮਨ ਚਿੱਤ ਕਰਕੇ ਯਾਦ ਆਉਂਦਾ ਹੈ, ਜੋ ਸਿਮਰਨ ਕਰਦੇ ਹਨ, ਸੋ ਸੰਤ ਸੁਹੇਲਾ ਨਹੀਂ ਡੁਲਾਵੈ। ਉਹ ਸੰਤ ਨਾਮ ਜਪਣ ਵਾਲੀ ਰੂਹ ਸੁਖੀ ਵਸਦੀ ਹੈ ਅਤੇ ਡੋਲਦੀ ਨਹੀਂ। ਉਹ ਹਰੀ ਦੇ ਪਿਆਰੇ ਗੁਰਮੁਖ ਜਿਨ੍ਹਾਂ ਦੇ ਅੰਤਸ਼ਕਰਨ ਵਿੱਚ, ਚਿੱਤ ਚੇਤੇ ਵਿੱਚ, ਮਨ ਵਿੱਚ, ਸੁਰਤ ਵਿੱਚ ਹਰੀ ਵਸ ਜਾਂਦਾ ਹੈ, ਚੇਤਨ ਸਰੂਪ ਪਰਮਾਤਮਾ ਯਾਦ ਆਉਂਦਾ ਹੈ, ਉਹ ਸੁਖੀ ਵਸਦੇ ਹਨ। ਉਹਨਾਂ ਦਾ ਮਨ ਪਦਾਰਥਾਂ ਨੂੰ ਦੇਖ ਕੇ ਲੁਭਾਏਮਾਨ ਨਹੀਂ ਹੁੰਦਾ, ਡੋਲਦਾ ਨਹੀਂ। ਜਿਸ ਪ੍ਰਭ ਆਪਣਾ ਕਿਰਪਾ ਕਰੈ, ਜਿਨ੍ਹਾਂ ਤੇ ਪ੍ਰਭੂ ਕਿਰਪਾ ਕਰਦਾ ਹੈ, ਉਹ ਹੀ ਪ੍ਰਭੂ ਦੇ ਨਾਮ ਨਾਲ ਜੁੜਦੇ ਹਨ। ਜਿਨ੍ਹਾਂ ਨੂੰ ਆਪਣੇ ਸੇਵਕ ਬਣਾ ਕੇ ਪਰਮੇਸ਼ਰ ਕਿਰਪਾ ਕਰਦਾ ਹੈ ਨਾਮ ਦੀ ਦਾਤ ਦੀ, ਫਿਰ ਉਹਨਾਂ ਨੂੰ ਹੋਰ ਕੋਈ ਡਰ ਵੀ ਨਹੀਂ ਰਹਿੰਦਾ। ਇੱਥੋਂ ਤੱਕ ਕਿ ਮੌਤ ਦਾ ਡਰ ਵੀ ਗੁਰੂ ਖਤਮ ਕਰ ਦਿੰਦਾ ਹੈ। ਜਾਂ ਤੂੰ ਮੇਰੇ ਬਲ ਹੈ ਤਾਂ ਕਿਆ ਮੋ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਇਸ ਤਰ੍ਹਾਂ ਉਹਨਾਂ ਦਾ ਐਸਾ ਸੁਭਾਅ ਬਣ ਜਾਂਦਾ ਹੈ, ਉਹਨਾਂ ਦੇ ਹਿਰਦੇ ਵਿੱਚ ਹਰੀ ਦੇ ਨਾਮ ਦਾ ਵਾਸਾ ਹੋ ਜਾਂਦਾ ਹੈ। ਜੈਸਾ ਸਾ ਤੈਸਾ ਦ੍ਰਿਸ਼ਟਾਇਆ, ਜਿਨ੍ਹਾਂ ਨੂੰ ਗੁਰੂ ਨੇ ਪਰਮੇਸ਼ਰ ਦੇ ਸਰੂਪ ਦੀ ਜਾਣਕਾਰੀ ਦੇ ਦਿੱਤੀ, ਤਾਂ ਉਹ ਪਰਮੇਸ਼ਰ ਕਿਹੋ ਜਿਹਾ ਹੈ, ਉਹੋ ਜਿਹਾ ਦਿਖਾ ਦਿੱਤਾ। ਕਿਹੋ ਜਿਹਾ ਦਿਖਾਇਆ? ਜਿਹੋ ਜਿਹਾ ਤੇਰਾ ਸਰੂਪ ਹੈ। ਭਾਵ ਕਿ ਮਨੁੱਖ ਦਾ ਆਪਣਾ ਸਰੂਪ ਹੀ ਪਰਮੇਸ਼ਰ ਦਾ ਸਰੂਪ ਹੈ।
ਔਰ ਜਿਨ੍ਹਾਂ ਨੇ ਗੁਰੂ ਨੇ, ਪਰਮੇਸ਼ਰ ਨੇ ਸਤ ਚਿੱਤ ਆਨੰਦ ਸਰੂਪ ਦਾ ਗਿਆਨ ਦੇ ਦਿੱਤਾ, ਜਿਨ੍ਹਾਂ ਨੂੰ ਗੁਰੂ ਨੇ ਆਪਣਾ ਆਪਾ ਦਿਖਾ ਦਿੱਤਾ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਜਿਨ੍ਹਾਂ ਨੂੰ ਆਪਣੇ ਅੰਦਰੋਂ ਉਸ ਪਰਮੇਸ਼ਰ ਦੀ ਜਾਣਕਾਰੀ ਹੋ ਗਈ, ਸੋਝੀ ਹੋ ਗਈ, ਜੈਸਾ ਸਾ ਤੈਸਾ ਦ੍ਰਿਸ਼ਟਾਇਆ, ਇਹ ਸਮਝ ਆ ਗਈ ਕਿ ਉਹ ਪਰਮੇਸ਼ਰ ਹੀ ਸਾਰੇ ਸਰੀਰਾਂ ਦੇ ਵਿੱਚ ਸੁਭਾਏਮਾਨ ਹੈ, ਬਿਰਾਜਮਾਨ ਹੈ। ਆਪਣੇ ਕਾਰਜ ਮੈਂ ਆਪ ਸਮਾਇਆ। ਉਹ ਆਪ ਸੰਸਾਰ ਨੂੰ ਬਣਾ ਕੇ ਸੰਸਾਰ ਦੇ ਕਾਰਜਾਂ ਵਿੱਚ ਅਧਿਸ਼ਠਾਨ ਰੂਪ ਹੋ ਕੇ ਵਰਤ ਰਿਹਾ ਹੈ। ਇਹ ਮੈਨੂੰ ਗੁਰੂ ਨੇ ਦਰਸਾਇਆ, ਜਿਵੇਂ ਕੋਈ ਰੱਸੀ ਦੇ ਵਿੱਚ ਸੱਪ ਨੂੰ ਕਲਪ ਕਰ ਲੈਂਦਾ ਹੈ, ਜਿਵੇਂ ਮਿੱਟੀ ਦੇ ਭਾਂਡੇ ਵਿੱਚ ਮਿੱਟੀ ਮਿਲੀ ਹੋਈ ਹੈ, ਸੋਨੇ ਦੇ ਵਿੱਚ ਸੋਨਾ ਮਿਲਿਆ ਹੋਇਆ, ਜਲ ਦੀਆਂ ਤਰੰਗਾਂ ਨਹਿਰਾਂ ਪੈਦਾ ਹੁੰਦੀਆਂ, ਉਹਦੇ ਵਿੱਚ ਜਲ ਮਿਲਿਆ ਹੋਇਆ। ਜਦੋਂ ਇਹ ਸਾਰਾ ਕੁਝ ਖਤਮ ਹੋ ਜਾਂਦਾ ਹੈ ਤੇ ਆਪਣੇ ਅਸਲੇ ਵੱਲ ਚਲਿਆ ਜਾਂਦਾ ਹੈ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸੂਰਜ ਦੀਆਂ ਕਿਰਨਾਂ ਸੁਬਾਹ ਨਿਕਲਦੀਆਂ, ਸ਼ਾਮਾਂ ਨੂੰ ਵਾਪਸ ਉਹਦੇ ਵਿੱਚ ਮਿਲ ਜਾਂਦੀਆਂ। ਉਹ ਸੂਰਜ ਦੀਆਂ ਕਿਰਨਾਂ ਜਦੋਂ ਬਰਫ਼ ਤੇ ਪੈਂਦੀਆਂ ਤਾਂ ਜਿਹੜੀ ਬਰਫ਼ ਗੁਰੂ ਪਿਆਰੋ ਪਾਣੀ ਦੇ ਜੰਮਣ ਕਰਕੇ ਬਰਫ਼ ਬਣ ਗਈ ਸੀ, ਹੁਣ ਬਰਫ਼ ਪਿਘਲ ਕੇ ਪਾਣੀ ਬਣ ਗਈ ਹੈ। ਤੇ ਪਾਣੀ ਤੇ ਜਦ ਹੋਰ ਤਰੰਗਾਂ ਪਈਆਂ, ਹੋਰ ਧੁੱਪ ਪਈ, ਗਰਮੀ ਲੱਗੀ ਪਾਣੀ ਦੇ ਉੱਤੇ, ਤਾਂ ਉਹ ਪਾਣੀ ਆਪਣੇ ਅਸਲੀ ਰੂਪ ਭਾਫ ਦੇ ਵਿੱਚ ਚਲਿਆ ਗਿਆ, ਹਵਾ ਬਣ ਗਿਆ। ਤੇ ਹਵਾ ਜਿਹੜੀ ਪਰਮੇਸ਼ਰ ਤੋਂ ਪੈਦਾ ਹੋਈ, ਸਾਚੇ ਤੇ ਪਵਨਾ ਭਇਆ, ਪਵਨ ਤੇ ਜਲ ਹੋਏ, ਜਲ ਤੇ ਤ੍ਰੈ ਭਵਨ ਸਾਜਿਆ, ਘਟ ਘਟ ਜੋਤ ਸਮੋਏ। ਜੈਸਾ ਸਾ ਤੈਸਾ ਦ੍ਰਿਸ਼ਟਾਇਆ, ਆਪਣੇ ਕਾਰਜ ਮੈਂ ਆਪ ਸਮਾਇਆ। ਜਿਨ੍ਹਾਂ ਨੂੰ ਗੁਰੂ ਨੇ ਉਸ ਪਰਮੇਸ਼ਰ ਦੇ ਸਰੂਪ ਦੀ ਜਾਣਕਾਰੀ ਦੇ ਦਿੱਤੀ ਹੈ, ਜਿਹੜਾ ਆਪ ਹੀ ਸਰਗੁਣ ਹੈ ਤੇ ਆਪ ਹੀ ਨਿਰਗੁਣ ਹੈ। ਉਹ ਨਿਰਗੁਣ ਹੋ ਕੇ ਹੀ ਸਰਗੁਣ ਸਰੂਪ ਧਾਰਨ ਕਰਕੇ ਬੈਠਾ ਹੈ, ਜਿਸ ਨੂੰ ਪਾਤਸ਼ਾਹ ਬਾਣੀ ਚ ਕਹਿੰਦੇ ਆ, ਸਰਗੁਣ ਨਿਰਗੁਣ ਨਿਰੰਕਾਰ, ਸੁਨ ਸਮਾਧੀ ਆਪ, ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਐਸਾ ਪਰਿਪੂਰਨ ਪਰਮੇਸ਼ਰ ਪਰਮਾਤਮਾ ਸੋਧਤ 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 ਸੀਝਿਆ।
ਸਾਰੇ ਵੇਦਾਂ ਸ਼ਾਸਤਰਾਂ ਨੂੰ ਵਿਚਾਰ ਕੇ, ਸੋਧਣਾ ਹੁੰਦਾ ਵਿਚਾਰਨਾ, ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਸਾਰੇ ਸ਼ਾਸਤਰ ਵੇਦ ਜਿਹੜੇ ਹਨ, ਕੇਵਲ ਤੇ ਕੇਵਲ ਉਸ ਨਾਮ ਦੀ ਮਹਿਮਾ ਕਰਦੇ ਆ, ਸਾਰਿਆਂ ਵਿੱਚ ਨਾਮ ਦੀ ਸਿਫਤ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਏਹ ਜਗਤ ਮੈਂ ਕਿਨ ਜਪਿਓ ਗੁਰਮੰਤ। ਸੋਧਤ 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 ਸੀਝਿਆ, ਵੇਖਦਿਆਂ ਵਿਚਾਰਦਿਆਂ ਸੋਧਦਿਆਂ ਇਹ ਗੱਲ ਸਮਝ ਆਈ। ਗੁਰ ਪ੍ਰਸਾਦ ਤਤ ਸਭ ਬੂਝਿਆ, ਕਿ ਗੁਰੂ ਦੀ ਕਿਰਪਾ ਦੇ ਨਾਲ ਸਾਰਿਆਂ ਦਾ ਤਤ ਹੀ ਪਰਮੇਸ਼ਰ ਹੈ। ਜਿਵੇਂ ਸੋਨੇ ਦੇ ਗਹਿਣੇ ਅਨੇਕਾਂ ਹੋ ਸਕਦੇ ਆ, ਪਰ ਤਤ ਸੋਨਾ ਹੈ। ਸਮੁੰਦਰ 'ਚ ਲਹਿਰਾਂ ਅਨੇਕਾਂ ਹੋ ਸਕਦੀਆਂ, ਪਰ ਤਤ ਉਹਨਾਂ ਦਾ ਪਾਣੀ ਹੈ। ਭਾਂਡੇ ਅਨੇਕਾਂ ਰੂਪਾਂ ਦੇ ਹੋ ਸਕਦੇ ਆ, ਪਰ ਤਤ ਮਿੱਟੀ ਹੈ। ਅਸੀਂ ਅੰਡਜ ਜੇਰਜ ਸੇਤਜ ਉਤਭੁਜ ਤੋਂ ਪੈਦਾ ਹੋਏ ਜੀਵ ਅਲੱਗ-ਅਲੱਗ ਰੂਪਾਂ ਦੇ ਹੋ ਸਕਦੇ ਆ, ਪਰ ਸਾਡਾ ਆਤਮਿਕ ਤੱਤ ਆਤਮਾ ਹੈ। ਗੁਰੂ ਦੀ ਕਿਰਪਾ ਸਦਕਾ ਇਸ ਗੱਲ ਨੂੰ ਸਮਝਿਆ ਕਿ ਉਹ ਸਾਰਿਆਂ ਦੇ ਵਿੱਚ ਤਤ ਕਰਕੇ ਸਮਾਇਆ ਹੋਇਆ ਹੈ। ਜਬ ਦੇਖੋ ਤਬ ਸਭ ਕਿਛ ਮੂਲ, ਹੁਣ ਮੈਂ ਜਿੱਧਰ ਵੀ ਦੇਖਦਾ ਹਾਂ ਤਾਂ ਮੈਨੂੰ ਉਹ ਹੀ ਦਿਖਾਈ ਦਿੰਦਾ ਮੂਲ ਮੁੱਢ ਭਾਵ ਜਿਸ ਤੋਂ ਦੁਨੀਆ ਬਣੀ ਹੈ। ਜਿਵੇਂ ਭਾਈ ਕਨ੍ਹਈਆ ਜੀ ਨੂੰ ਸਾਰੇ ਪਾਸੇ ਪਰਮੇਸ਼ਰ ਹੀ ਦਿਖਾਈ ਦਿੰਦਾ ਹੈ ਔਰ ਦੁਸ਼ਮਣ ਮਿੱਤਰ ਸਭ ਨੂੰ ਉਹ ਪਾਣੀ ਪਿਆਉਂਦਾ ਹੈ। ਪ੍ਰੀਤਮ ਜੀ ਬਖਸ਼ਿਸ਼ ਕਰਦੇ ਹਨ ਕਿ ਉਹ ਐਸਾ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਹੈ। ਜਬ ਦੇਖੋ ਤਬ ਸਭ ਕਿਛ ਮੂਲ, ਮੈਂ ਜਿੱਧਰ ਵੀ ਦੇਖਦਾ ਮੈਨੂੰ ਉਹੀ ਮੁੱਢ ਦਿਸਦਾ ਹੈ। ਜਿਹੜਾ ਨਿਰਗੁਣ ਸਰੂਪ ਹੈ, ਉਹ ਹੀ ਅਸਥੂਲ ਸਰਗੁਣ ਸਰੂਪ ਧਾਰਨ ਕਰਕੇ ਬੈਠਾ ਹੈ। ਜਿਹੜਾ ਸੂਖਮ ਹੈ, ਉਹ ਹੀ ਜੀਵ ਦਾ ਰੂਪ ਧਾਰ ਕੇ ਆ ਗਿਆ ਹੈ। ਉਹ ਜਿਹੜਾ ਇੱਕ ਅਣਕ ਅਣੂ ਹੈ, ਇੱਕ ਕਣ ਹੈ, ਉਹ ਹੀ ਬ੍ਰਹਿਮੰਡ ਬਣ ਗਿਆ ਹੈ। ਇੱਕ ਅਣੂ ਤੋਂ, ਇੱਕ ਪਰਮਾਣੂ ਤੋਂ ਹੀ ਸਾਰੇ ਬ੍ਰਹਿਮੰਡ ਦੀ ਰਚਨਾ ਹੋ ਗਈ ਹੈ। ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਉਹ ਆਪ ਹੀ ਸੂਖਮ ਹੈ ਤੇ ਆਪ ਹੀ ਅਸਥੂਲ ਹੈ। ਧੰਨ ਗੁਰੂ ਨਾਨਕ ਪੰਜਵੇਂ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ, ਸਾਰਿਆਂ ਪਾਸਿਆਂ ਤੇ ਉਹ ਹੀ ਸਮਾਇਆ ਹੋਇਆ ਹੈ। ਇਹ ਗਿਆਨ ਮੈਨੂੰ ਗੁਰਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੋਇਆ।
ਇਹ ਸੀ ਪੰਜਵੇਂ ਪਦੇ ਦੀ ਵਿਚਾਰ। ਅੱਗੇ ਛੇਵਾਂ ਪਦਾ ਆਰੰਭ ਹੁੰਦਾ ਹੈ, ਇਹਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ, ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।